ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਟਾਈਮ ਹੋ ਗਿਆ ਜੀ ਸਵੇਰ ਦਾ ਛੇ ਵਜੇ, ਛੇ ਵਜੇ 'ਚ ਦੋ ਤਿੰਨ ਮਿੰਟ ਬਾਕੀ ਆ। ਤੇ ਅੱਜ ਹੈਗਾ ਜੀ ਸੋਮਵਾਰ ਤੇ ਦਿਨ ਹੈਗਾ, ਦਿਨ ਸੋਮਵਾਰ ਹੈ ਤੇ ਤਰੀਕ ਹੈਗੀ ਅਠਾਈ। ਤੇ ਆਪਾਂ ਚਾਹ ਪਾਣੀ ਪੀ ਲਿਆ ਜੀ। ਚਾਹ ਪਾਣੀ ਪੀ ਕੇ ਤੇ ਹੁਣ ਆਪਾਂ ਆਟਾ ਵਗੈਰਾ ਗੁੰਨ ਲਿਆ ਤੇ ਜਿਵੇਂ ਪਾਣੀ ਛਿੜਕਤਾ ਸੀ ਸਾਰਾ। ਆਹ ਬਿਸਤਰੇ ਪਏ ਆ ਜੀ ਹਜੇ ਚੱਕਣ ਵਾਲੇ, ਬਿਸਤਰੇ ਚੱਕੂਗੀ ਮੈਂ ਹੁਣ। ਤੇ ਪਾਣੀ ਮੈਂ ਸਾਰੇ ਛਿੜਕੇ ਹੀ, ਪੀਣ ਵਾਲਾ ਵੀ ਪਾਣੀ ਭਰ ਲਿਆ ਕਿਉਂਕਿ ਮੋਟਰ ਚੱਲ। ਤੇ ਜੇ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਮੌਜ ਪਿੰਡਾਂ ਦੀ, ਤੇ ਲਾਈਕ ਕਰਿਓ, ਕਮੈਂਟ ਕਰਿਓ ਜੀ ਸੋਹਣੇ ਸੋਹਣੇ ਤੇ ਸ਼ੇਅਰ ਕਰਿਓ ਵੀਡੀਓ ਨੂੰ। ਤੇ ਮੇਰਾ ਬੇਟਾ ਗਿਆ ਨਹਾਉਣ ਤੇ ਉਹ ਨਹਾ ਕੇ ਆ ਜਾਊਗਾ ਬਸ, ਤੇ ਉਹਦੀ ਵੈਨ ਆ ਜਾਊਗੀ ਸਵਾ ਸੱਤ ਵਜੇ ਤੱਕ। ਆਪਾਂ ਚੱਲ ਹੋਰ ਛੋਟੇ ਮੋਟੇ ਕੰਮ ਕਰ ਲੈਂਦੇ ਹਾਂ ਤੇ ਫਿਰ ਆਪਾਂ ਨਾਸ਼ਤਾ ਵਗੈਰਾ ਬਣਾਵਾਂਗੇ ਜੀ। ਤੇ ਚਟਨੀ ਬਣਾਉਂਗੀ ਜੀ ਅੱਜ ਮੈਂ। ਚਟਨੀ ਵੈਸੇ ਤਾਂ ਰੋਜ਼ ਬਣਾਉਂਦੇ ਆ, ਮੁੱਕ ਗਈ, ਇੱਕ ਤਿੰਨ ਚਾਰ ਦਿਨ ਨਿਕਲ ਜਾਂਦੇ, ਬਣਾ ਕੇ ਰੱਖ ਲੈਂਦੇ ਹੁੰਦੇ ਫਰਿੱਜ 'ਚ, ਤੇ ਅੱਜ ਮੁੱਕ ਗਈ, ਹੁਣ ਬਣਾਉਂਗੀ ਮੈਂ ਪੁਦੀਨਾ ਪਦੂਨਾ ਪਾ ਕੇ ਚਟਨੀ ਤੇ ਦਹੀਂ ਹੈ ਨਾਲ ਜੀ ਬਸ। ਤੇ ਨਾਸ਼ਤਾ ਬਣਾਵਾਂਗੇ ਆਪਾਂ, ਮਿਲਦੇ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਹੁਣ ਚਟਨੀ। ਤੇ ਚਟਨੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ ਕੀ ਕੀ ਲਿਆ ਆਪਾਂ ਚਟਨੀ। ਤੇ ਪੁਦੀਨਾ ਮੈਂ ਲਿਆ ਜੀ, ਦੇਖੋ ਜੀ, ਇਹ ਪੁਦੀਨਾ ਇਹ ਮੈਂ ਧੋ ਲਿਆ ਜੀ ਚੰਗੀ ਤਰ੍ਹਾਂ, ਵਾਸ਼ ਕਰ ਲਿਆ। ਤੇ ਆਹ ਹੈਗੇ ਟਮਾਟਰ ਆਪਣੇ, ਟਮਾਟਰ ਇਹ ਜੀ ਲੱਗੇ ਆਪਣੇ ਘਰ ਦੇ ਵਿੱਚ ਹੀ ਛੋਟੇ ਛੋਟੇ। ਤੇ ਆਹ ਲੈ ਲਏ ਪਿਆਜ਼ ਆਪਾਂ ਦੋ ਤਿੰਨ, ਤੇ ਆਹ ਲੈ ਲਈਆਂ ਹਰੀਆਂ ਮਿਰਚ। ਤੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਛਿੱਲ ਕੇ, ਕੱਟ ਕੇ, ਧੋ ਕੇ ਤੇ ਫਿਰ ਆਪਾਂ ਪਾ ਦਾਂਗੇ ਗੜਬੀ ਦੇ ਵਿੱਚ। ਇਹਦੇ ਵਿੱਚ ਪਾ ਕੇ ਤੇ ਫਿਰ ਆਪਾਂ ਗ੍ਰਾਈਂਡਰ ਨਾਲ ਬਣਾਵਾਂਗੇ, ਕਿਉਂਕਿ ਆਪਣਾ ਜਿਹੜਾ ਕੁੰਡਾ ਲਿਆ ਸੀ ਉਹ ਹਜੇ ਦਸ ਕੁ ਦਿਨਾਂ ਨੂੰ ਪੱਕੂਗਾ ਜੀ। ਹਜੇ ਕੱਲ੍ਹ ਨੂੰ ਅੱਠ ਦਿਨ ਹੋਣਗੇ ਮੰਗਲਵਾਰ ਨੂੰ, ਤੇ ਆਪਾਂ ਸ਼ੁੱਕਰ ਸ਼ਨੀਵਾਰ ਤੱਕ ਸ਼ਾਇਦ ਲਾ ਲਈਏ ਕੁੰਡੇ ਨੂੰ। ਤੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ ਵੀ ਆਪਾਂ ਕੁੰਡਾ ਲਾ ਸਕਦੇ ਹਾਂ ਸ਼ਨੀਵਾਰ, ਕੋਈ ਇਤਰਾਜ਼ ਤਾਂ ਨਹੀਂ ਲਾਉਣ ਵਾਸਤੇ, ਤੇ ਕਿ ਐਤਵਾਰ ਲਾਈਏ ਜੀ। ਤੇ ਕੋਈ ਭੈਣ ਭਰਾ ਨੂੰ ਪਤਾ ਹੋਵੇ ਜੀ, ਸਾਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਆਪਾਂ ਹੁਣ ਬਸ ਬਣਾ ਲਈਏ। ਇੱਥੇ ਮੈਂ ਨਾਸ਼ਤਾ ਬਣਾ ਲਿਆ ਸੀ ਜੀ, ਆਪਦੇ ਬੇਟੇ ਦਾ ਹੀ ਬਣਾਇਆ, ਬਾਕੀ ਮੈਂ ਬਾਅਦ ਚ ਬਣਾਵਾਂਗੀ। ਉਹਦੇ ਪਰੌਂਠੇ ਬਣਾਤੇ, ਨੂਣ ਮਿਰਚ ਵਾਲੇ ਖਾਂਦਾ ਉਹ ਪਰੌਂਠੇ ਜੀ। ਤੇ ਹੁਣ ਮੈਂ ਉਹਦਾ ਲੰਚ ਪੈਕ ਕਰ ਦੂੰਗੀ ਤੇ ਉਹਦਾ ਲਿਆਉਣਾ ਜੀ ਅਸੀਂ ਲੰਚ ਬਾਕਸ। ਤੇ ਉਹ ਨਾ ਟੁੱਟ ਗਿਆ ਸੀ ਇਹਦਾ, ਤੇ ਆ ਡੱਬੀ ਦੇ ਵਿੱਚ ਹੀ ਪਾਉਂਗੀ। ਵੈਸੇ ਤਾਂ ਉਹਦੀ ਸਿਸਟਰ ਦਾ ਹੈਗਾ ਆਹ ਵਾਲਾ ਲੰਚ ਬਾਕਸ, ਤੇ ਤੁਸੀਂ ਦੇਖ ਰਹੇ ਹੋ, ਤੇ ਪਰ ਉਹ ਲੈ ਕੇ ਨਹੀਂ ਜਾਂਦਾ, ਕਹਿੰਦਾ ਮੈਂ ਨਹੀਂ ਲੈ ਕੇ ਜਾਣਾ, ਤੇ ਡੱਬੀ 'ਚ ਲੈ ਜਾਂਦਾ, ਉਹਦਾ ਲਿਆ ਕੇ ਦੇਵਾਂਗੇ। ਦੇਖਦੇ ਹਾਂ ਜੀ, ਇੱਕ ਅੱਧੇ ਦਿਨ ਤੱਕ ਜਾਵਾਂਗੇ ਸ਼ਹਿਰ, ਫਿਰ ਲਿਆ ਕੇ ਦੇਵਾਂਗੇ। ਤੇ ਅੱਜ ਉਹ ਮੇਰਾ ਬੇਟਾ ਕਹਿੰਦਾ ਮੈਨੂੰ ਚਾਰ ਪਰੌਂਠੇ ਦੇਈ, ਤੇ ਕਹਿੰਦਾ ਮੈਨੂੰ ਭੁੱਖ ਬਹੁਤ ਲੱਗਦੀ ਸਕੂਲੇ, ਤੇ ਇਸ ਕਰਕੇ ਮੈਂ ਚਾਰ ਬਣਾਏ ਆ ਜੀ ਉਹਦੇ ਵਾਸਤੇ ਪਰੌਂਠੇ। ਤੇ ਹੁਣ ਇੱਕ ਉਹ ਜਿਹੜਾ ਹੁੰਦਾ ਰੋਟੀ ਪਾਉਣ ਵਾਲਾ, ਕੀ ਕਹਿੰਦੇ ਆ ਉਹਨੂੰ ਜੀ, ਆਹ ਰੈਪਰ, ਤੇ ਉਹ ਵੀ ਮੈਂ ਲੈ ਕੇ ਆਉਣਾ ਜੀ, ਸ਼ਹਿਰੋਂ ਹੀ ਲਿਆਉਂਗੀ ਤੇ ਫਿਰ ਆਪਾਂ ਰੋਟੀ ਪਾਇਆ ਕਰਾਂਗੇ ਉਹਦੀ, ਪੈਕ ਕਰਿਆ ਕਰਾਂਗੇ। ਤੇ ਬਸ ਜੀ ਹੁਣ ਮੈਂ ਉਹਦੀ ਰੋਟੀ ਪੈਕ ਕਰ ਦੇਵਾਂ। ਤੇ ਆਪਾਂ ਰੋਟੀ ਪੈਕ ਕਰ ਦਈਏ ਜੀ ਉਹਦੀ। ਤੇ ਬਾਕੀ ਮੈਂ ਠਹਿਰ ਕੇ ਲਾਉਂਗੀ ਰੋਟੀ, ਆਪਾਂ ਹਜੇ ਨਹਾਉਣਾ ਧੋਣਾ ਤੇ ਫਿਰ ਪੂਜਾ ਪਾਠ ਕਰਨੀ ਹੈ, ਤੇ ਫਿਰ ਮੰਦਰ ਵਗੈਰਾ ਜਾਵਾਂਗੇ। ਕਰਦੇ ਹਾਂ ਰੋਟੀ ਪੈਕ, ਤੇ ਉਹਦੇ ਪੈਣ 'ਚ ਬਸ ਦਸ ਕੁ ਮਿੰਟ ਰਹਿ ਗਏ ਜੀ। ਹੁਣ 'ਚ ਸੱਤ ਵੱਜ ਕੇ ਇੱਕ ਦੋ ਮਿੰਟ ਹੋ ਗਏ। ਆ ਲੈ ਰੋਟੀ
ਪ੍ਰਭੂ ਨਿਤਿਆਨੰਦਾ
ਪਾ ਲਾ ਬੈਗ 'ਚ, ਭੁੱਲ ਨਾ ਜਾਈ। ਤੇ ਆਪਾਂ ਜੀ ਹੁਣ ਬਸ ਮੇਰੀ ਬੇਟੀ ਗਈ ਹੈ ਨਹਾਉਣ, ਤੇ ਮੈਂ ਵੀ ਨਹਾ ਲੂੰਗੀ ਹੁਣ, ਬਸ ਉਹ ਆ ਜਾਊਗੀ ਤੇ ਫਿਰ ਆਪਾਂ ਬਾਕੀ ਕੰਮ ਕਾਰ ਆ ਕੇ ਕਰਾਂਗੇ ਜੀ ਘਰ ਦੇ। ਸਾਰਾ ਕੰਮ ਹੀ ਖਿੰਡਿਆ ਪਿਆ, ਭਾਂਡੇ ਪਏ ਆ ਜੀ ਇੱਧਰ, ਰੋਟੀ ਰਾਟੀ ਬਣਾਉਣ ਵਾਲੀ ਹਲੇ ਰਹਿੰਦੀ ਹੈ। ਤੇ ਹੁਣ ਮੈਂ ਸਾਰਾ ਖਿਲਾਰਾ ਚੱਕ ਦੂੰਗੀ ਇੱਕ ਵਾਰ, ਚੱਕ ਕੇ ਤੇ ਫਿਰ ਆਪਾਂ ਨਹਾਉਣ ਜਾਵਾਂਗੇ, ਨਹਾ ਨੂਹ ਕੇ ਫਿਰ ਆਪਾਂ ਮੰਦਰ ਜਾਵਾਂਗੇ, ਪੂਜਾ ਪਾਠ ਕਰਾਂਗੇ, ਕਰਕੇ ਤੇ ਫਿਰ ਆਪਾਂ ਨਾਸ਼ਤਾ ਬਣਾਵਾਂਗੇ ਆ ਕੇ। ਨਾਸ਼ਤਾ ਬਣਾ ਕੇ ਜੀ ਫਿਰ ਆਪਾਂ ਸਾਫ ਸਫਾਈ ਕਰਾਂਗੇ ਸਾਰੀ। ਬਾਹਰੋਂ ਤਾਂ ਝਾੜੂ ਵਗੈਰਾ ਲਾਤਾ ਸਾਰੇ ਉੱਥੇ ਵਿਹੜੇ 'ਚ, ਤੇ ਆਪਣੇ ਅੰਦਰ ਹੀ ਰਹਿੰਦਾ ਜੀ ਸਾਰਾ, ਅੰਦਰ ਰਹਿੰਦਾ ਝਾੜੂ ਪੋਚਾ ਕਰਨ ਵਾਲਾ ਹਜੇ, ਉਹ ਆਪਾਂ ਫਿਰ ਕਰਾਂਗੇ ਆ ਕੇ, ਕਿਉਂਕਿ ਜੇ ਮੰਦਰ ਮੁੰਦਰ ਪੂਜਾ ਪਾਠ ਕਰਨ ਲੱਗੇ ਫਿਰ ਧੁੱਪ ਵਗੈਰਾ ਜ਼ਿਆਦਾ ਹੋ ਜਾਂਦੀ ਹੈ, ਫਿਰ ਜੀਅ ਨਹੀਂ ਕਰਦਾ ਜਾਣ ਨੂੰ, ਆਲਸ ਹੋ ਜਾਂਦਾ। ਤੇ ਇਸ ਕਰਕੇ ਆਪਾਂ ਪਹਿਲਾਂ ਪੂਜਾ ਪਾਠ ਕਰਕੇ ਮੰਦਰ ਵਗੈਰਾ ਜਾ ਕੇ ਫਿਰ ਆਪਾਂ, ਕਿਉਂਕਿ ਘਰ ਦੇ ਕੰਮ ਤਾਂ ਮੁੱਕਦੇ ਹੀ ਨਹੀਂ ਜੀ ਹਮੇਸ਼ਾ, ਭਾਵੇਂ ਸਾਰਾ ਦਿਨ ਲੱਗੇ ਰਹੀਏ। ਤੇ ਫਿਰ ਆਪਾਂ ਤਾਂ ਕਰਕੇ ਪਹਿਲਾਂ ਆਪਦਾ ਦੇਵੀ ਦੇਵਤਾ ਨੂੰ ਧਿਆਵਾਂਗੇ ਜੀ ਆਪਦਿਆਂ ਨੂੰ, ਤੇ ਧਿਆ ਕੇ ਤੇ ਫਿਰ ਆਪਾਂ ਪੂਜਾ ਪਾਠ ਕਰਾਂਗੇ, ਤੇ ਪੂਜਾ ਪਾਠ ਕਰਕੇ ਫਿਰ ਆਪਾਂ ਘਰ ਦੇ ਕੰਮ ਕਾਰ ਕਰਾਂਗੇ, ਕਿਉਂਕਿ ਜੀ ਅੰਦਰ ਹੀ ਰਹਿੰਦਾ, ਅੰਦਰ ਤਾਂ ਐਂ ਛਾਂ ਹੁੰਦੀ ਆ ਹੈ ਨਾ, ਬੰਦਾ ਆਰਾਮ ਨਾਲ ਕਰ ਲੈਂਦਾ ਝਾੜੂ ਪੋਚਾ। ਬਾਹਰ ਦਾ ਹੀ ਹੁੰਦਾ ਜ਼ਿਆਦਾ ਵੀ ਧੁੱਪ ਨਾ ਚੜ੍ਹ ਜੇ, ਬਾਹਰਲਾ ਆਪਾਂ ਕੰਮ ਨਿਬੇੜਤਾ, ਬਾਥਰੂਮ ਵਗੈਰਾ ਧੋ ਤੇ, ਅਤੇ ਕੱਪੜੇ ਅੱਜ ਮੈਂ ਨਹੀਂ ਧੋਵਾਂਗੀ ਕਿਉਂਕਿ ਕੱਲ੍ਹ ਧੋ ਲਏ ਸੀ ਕੱਪੜੇ ਸਾਰੇ, ਅਤੇ ਅੱਜ ਇੱਕ ਦੋ ਸੂਟ ਹੀ ਆ ਫਿਰ ਹੈ ਨਾ, ਇੱਕ ਦੋ ਸੂਟ ਵਾਸਤੇ ਕੀ ਮਸ਼ੀਨ ਲਾਉਣੀ ਹੈ। ਅਤੇ ਆਪਾਂ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਧੋਵਾਂਗੇ। ਅਤੇ ਦੇਖ ਬਾਕੀ ਹੁਣ ਬਸ ਆਪਾਂ ਕੰਮ ਕਾਰ ਕਰਾਂਗੇ ਘਰ ਦੇ। ਬਸ ਜੀ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ ਨਹਾ ਧੋ। ਅਤੇ ਇੱਥੇ ਜੀ ਅਸੀਂ ਕਰ ਲਏ ਕਰੀ ਜਾਂਦੇ ਹਾਂ ਜੀ ਕਿਆਰੀਆਂ ਦੀ ਸਫਾਈ। ਅਤੇ ਆਹ ਘਾਹ ਘੂਹ ਬਹੁਤ ਹੋਇਆ ਪਿਆ ਸੀ ਕਿਆਰੀਆਂ ਦੇ ਵਿੱਚ, ਅਤੇ ਆਹ ਸਾਗ ਸੂਗ ਹੋਇਆ ਪਿਆ ਸੀ, ਸੁੰਡੀ ਪੈ ਗਈ ਸੀ ਜੀ ਇਹਨੂੰ, ਅਤੇ ਸਾਰਾ ਪੱਟਤਾ ਅਸੀਂ, ਅਤੇ ਮੇਰੇ ਹਸਬੈਂਡ ਪੱਟੀ ਜਾਂਦੇ ਇੱਥੇ। ਅਤੇ ਘਾਹ ਦੇਖੋ ਜੀ ਕਿੰਨਾ ਹੋਇਆ ਪਿਆ ਇੱਧਰ, ਅਤੇ ਆਹ ਦੇਖੋ ਜੀ ਕਹੀ ਨਾਲ ਸਾਫ਼ ਕਰੀ ਜਾਂਦੇ ਸਾਰਾ। ਅਤੇ ਆਹ ਵੱਟਾਂ ਬਣਾਈ ਜਾਂਦੇ ਨੇ ਜੀ ਇੱਥੋਂ। ਅਤੇ ਇੱਥੇ ਦੇਖਦੇ ਹਾਂ ਜੀ ਕੋਈ ਗਰਮੀਆਂ ਵਾਲੀਆਂ ਸਬਜ਼ੀਆਂ ਬੀਜਾਂਗੇ। ਪਹਿਲਾਂ ਬੀਜ ਬੀਜੇ ਸੀ ਇੱਥੇ, ਪਰ ਉਹ ਹੋਏ ਨਹੀਂ, ਪਤਾ ਨਹੀਂ ਕਿਸ ਕਾਰਨ ਨਹੀਂ ਹੋਏ। ਅਤੇ ਇੱਧਰੋਂ ਅਸੀਂ ਸਫਾਈ ਕੀਤੀ ਹੈ ਜੀ ਬਸ। ਆਹ ਕਹੀ ਦਾ ਇਹ ਦਸਤਾ ਨਿਕਲ ਗਿਆ ਸੀ ਇੱਥੇ, ਅਤੇ ਕਹੀ ਸੈੱਟ ਨਹੀਂ ਸੀ, ਫਿਰ ਇਹਨੂੰ ਕਹੀ ਨੂੰ ਸੈੱਟ ਕੀਤਾ ਅਸੀਂ। ਅਤੇ ਜੀ ਆਪਾਂ ਨਾਸ਼ਤਾ ਬਣਾ ਲਿਆ ਜੀ ਨਹਾ ਧੋ ਕੇ ਪੂਜਾ ਪਾਠ ਕਰਕੇ। ਅਤੇ ਨਾਸ਼ਤੇ ਦੇ ਵਿੱਚ ਹੈਗੀ ਹੈ ਜੀ ਦਹੀਂ ਅਤੇ ਨਾਲ ਹੈਗੇ ਪਰੌਂਠੇ। ਅਤੇ ਆ ਜਾਓ ਜੀ ਤੁਸੀਂ ਵੀ ਕਰ ਲਿਓ ਨਾਸ਼ਤਾ। ਅਤੇ ਸਾਨੂੰ ਨੌ ਸਵਾ ਨੌ ਵੱਜ ਹੀ ਜਾਂਦੇ ਜੀ ਨਾਸ਼ਤਾ ਕਰਦੇ ਹੋਏ। ਅਤੇ ਹੁਣ ਆਪਾਂ ਨਾਸ਼ਤਾ ਕਰਕੇ ਫਿਰ ਕਰਾਂਗੇ ਘਰ ਦੇ ਕੰਮ ਕਾਰ। ਘਰ ਦੇ ਕੰਮ ਕਾਰ ਕੀ ਕਰਨੇ ਆ ਜੀ, ਸਾਫ਼ ਸਫਾਈ ਕਰਦੇ ਹਾਂ ਅਤੇ ਉਹ ਜ਼ਿਆਦਾ ਗੰਦ ਹੀ ਪੈ ਜਾਂਦਾ ਜੀ। ਸਾਫ਼ ਸਫਾਈ ਕਰਕੇ ਹਟੀਦਾ ਉਦੋਂ ਨੂੰ ਹਨੇਰੀ ਆ ਜਾਂਦੀ ਹੈ ਅਤੇ ਜਾਂ ਫਿਰ ਤੂੜੀ ਉੱਡ ਉੱਡ ਕੇ ਆਈ ਜਾਂਦੀ ਹੈ ਅਤੇ ਉਹ ਸਾਰੇ ਹੀ ਗੰਦ ਫਿਰ ਪੈ ਜਾਂਦਾ ਜੀ। ਅਤੇ ਫਿਰ ਵੀ ਜਾਣੀ ਕਿ ਕਰਨੇ ਤਾਂ ਪੈਂਦੇ ਆ ਕੰਮ, ਕਿਤੇ ਕਿਤੇ ਤਾਂ ਜੀਅ ਅੱਕ ਜਾਂਦਾ ਜੀ, ਬਸ ਕੰਮ ਨੂੰ ਹੱਥ ਹੀ ਨਾ ਲਾਈਏ। ਅਤੇ ਐਂ ਬੁਰਾ ਹਾਲ ਹੋ ਜਾਂਦਾ ਘਰ ਦਾ ਵੀ, ਬਸ ਦੇਖ ਕੇ ਐਂ ਮਨ ਘਬਰਾਉਂਦਾ ਵੀ ਕਿੱਥੋਂ ਸ਼ੁਰੂ ਕਰੀਏ ਅਤੇ ਕਿੱਥੋਂ ਨਹੀਂ। ਅਤੇ ਚਲੋ ਜੀ ਕੰਮ ਕਾਰ ਤਾਂ ਜੀ ਕਰਨੇ ਹੀ ਆ ਘਰ ਦੇ, ਅਤੇ ਕੰਮ ਕਾਰ ਬਿਨਾਂ ਕਿੱਥੇ ਰਿਹਾ ਜਾਂਦਾ ਜੀ, ਇਹਦੇ ਬਿਨਾਂ ਕਿੱਥੇ ਸਰਦਾ। ਕੰਮ ਕਾਰ ਤਾਂ ਕਰਨੇ ਹੀ ਆ, ਇਹ ਤਾਂ ਜ਼ਿੰਦਗੀ ਦੇ ਉਹੀ ਗੱਲ ਕਹਿੰਦੇ ਹੁੰਦੇ ਆ ਵੀ ਕਰਮ ਹੁੰਦੇ ਨੇ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ ਜੀ ਕਰਨੇ। ਅਤੇ ਚਲੋ ਜੀ ਫਿਰ ਆਪਾਂ ਨਾਸ਼ਤਾ ਕਰਕੇ ਮਿਲਦੇ ਹਾਂ। ਅਤੇ ਇੱਥੇ ਜੀ ਮੈਂ ਆ ਗਈ ਸੀ ਜਿੱਥੇ ਘਾਹ ਵਗੈਰਾ ਪੱਟਿਆ ਸੀ, ਉਹ ਦੇਖੋ ਜੀ ਕਿੰਨਾ ਢੇਰ ਲੱਗਿਆ ਪਿਆ ਘਾਹ ਦਾ। ਅਤੇ ਇੱਥੇ ਮੈਂ ਝਾੜੂ ਝੂੜੂ ਲਾਉਣ ਆ ਗਈ ਸੀ, ਮੈਂ ਕਿਹਾ ਚੱਲ ਝਾੜੂ ਲਾ ਦਿੰਦੀ ਹਾਂ। ਇੱਥੇ ਜੀ ਆਹ ਦੇਖੋ ਬਾਥੂ ਕਿੰਨਾ ਹੋਇਆ ਪਿਆ ਸੀ, ਇਹ ਪੱਟਿਆ ਮੈਂ ਉੱਧਰਲੀ ਸਾਈਡ ਤੋਂ, ਕਿਉਂਕਿ ਹੁਣ ਸਾਗ ਵਗੈਰਾ ਤਾਂ ਹੁੰਦਾ ਨਹੀਂ, ਬਾਥੂ ਅਸੀਂ ਪੱਟਤਾ। ਇੱਕ ਆਹ ਖੜਿਆ ਜੀ ਇੱਧਰ ਬੂਟਾ ਬਾਥੂ ਦਾ। ਅਤੇ ਆਹ ਸਾਡੇ ਦੋ ਘਰ ਹੋਰ ਆ ਜੀ, ਇਹਨਾਂ ਦੇ ਪਸ਼ੂ ਰੱਖੇ ਹੋਏ ਆ ਵਿਚਾਲੜੇ ਘਰ ਦੇ। ਅਤੇ ਆਪਣੇ ਹੁਣ ਮੈਂ ਝਾੜੂ ਲਾਈ ਜਾਂਦੀ ਹਾਂ ਦੇਖੋ, ਅਤੇ ਸਾਰਾ ਮਿੱਟੀ ਇੱਕ ਪਾਸੇ ਕਰ ਦੂੰਗੀ ਮੈਂ ਪਹਿਲਾਂ, ਉੱਪਰੋਂ ਉੱਪਰੋਂ ਪੱਤੇ ਪੱਤੇ ਇਕੱਠੇ ਕਰ ਲੂੰਗੀ ਸਾਰੇ, ਅਤੇ ਪੱਤੇ ਸਾਰੇ ਇਕੱਠੇ ਕਰਕੇ ਆਪਾਂ ਅਤੇ ਇਹਨੂੰ ਲਾ ਦਾਂਗੇ ਜੀ ਅੱਗ। ਇਹ ਜੀ ਅਸੀਂ ਲਾਇਆ ਸੀ ਬੂਟਾ ਬਾਂਸ ਦਾ, ਅਤੇ ਇਹ ਵਿੰਗਾ ਹੋਇਆ ਪਿਆ ਦੇਖੋ ਜੀ ਹਨੇਰੀ ਨਾਲ। ਅਤੇ ਇੱਥੇ ਜੀ ਮੈਂ ਹੁਣ ਲਾ ਦੂੰਗੀ ਇਹਨੂੰ ਅੱਗ। ਸਾਰਾ ਘਾਹ ਇਕੱਠਾ ਕਰਕੇ ਮਿੱਟੀ ਮੈਂ ਇੱਕ ਸਾਈਡ ਕਰਤੀ ਸੀ ਅਤੇ ਪੱਤੇ ਪੁੱਤੇ ਇੱਕ ਸਾਈਡ ਕਰਤੇ, ਘਾਹ ਦੇ ਉੱਪਰ ਇਕੱਠੇ ਕਰਤੇ। ਅਤੇ ਅੱਗ ਵੀ ਹਵਾ ਬਹੁਤ ਚੱਲੀ ਜਾਂਦੀ ਹੈ, ਪਤਾ ਨਹੀਂ ਮੱਚੂਗੀ ਕਿ ਨਾ, ਇੱਕ ਵਾਰ ਤਾਂ ਮੱਚ ਪਈ ਸੀ। ਅਤੇ ਆਹ ਹੁਣ ਅਸੀਂ ਘਾਹ ਨੂੰ ਅੱਗ ਉੱਗ ਲਾ ਕੇ ਹੁਣ ਅਸੀਂ ਚੱਲੇ ਹਾਂ ਅੰਦਰ ਨੂੰ, ਕਿਉਂਕਿ ਗਰਮੀ ਹੈਗੀ ਬਹੁਤ ਜ਼ਿਆਦਾ। ਅਤੇ ਅੰਦਰ ਆਪਣੇ ਸਾਰਾ ਕੰਮ ਹੋ ਗਿਆ ਸੀ, ਰਸੋਈ ਵਗੈਰਾ ਕਲੀਨ ਹੋ ਗਈ ਸੀ। ਆਹ ਭਾਂਡੇ ਧੋ ਕੇ ਰੱਖਤੇ ਸੀ ਢੱਕ ਕੇ, ਕਿਉਂਕਿ ਤੂੜੀ ਆ ਰਹੀ ਸੀ ਬਹੁਤ ਜ਼ਿਆਦਾ। ਅਤੇ ਆਪਾਂ ਹੁਣ ਲਾ ਕੇ ਲੋਕ ਅੰਦਰ ਚੱਲੇ ਜੀ, ਗਰਮੀ ਬਹੁਤ ਜ਼ਿਆਦਾ। ਇੱਥੇ ਹੁਣ ਆਪਾਂ ਬੈਠਾਂਗੇ, ਪੱਖੇ ਦੀ ਹਵਾ ਲਵਾਂਗੇ। ਅਤੇ ਇੱਧਰ ਵੀ ਸਾਰਾ ਕਲੀਨ ਹੋ ਗਿਆ ਸੀ ਜੀ ਰੂਮ, ਦੋਨੋਂ ਰੂਮ ਹੋ ਗਏ ਸੀ। ਅਤੇ ਦੇਖੋ ਜੀ ਪੌਣੇ ਗਿਆਰਾਂ ਹੋਣ ਵਾਲੇ ਸੀ। ਇੱਥੇ ਜੀ ਮੈਂ ਆ ਗਈ, ਦੁਪਹਿਰ ਦਾ ਟਾਈਮ ਹੋ ਗਿਆ। ਅਤੇ ਦੁਪਹਿਰੇ ਫਿਰ ਆਪਾਂ ਬਣਾਏ ਜੀ ਚੌਲ ਦਹੀਂ ਨਾਲ। ਅਤੇ ਆਪਾਂ ਪਾ ਦਾਂਗੇ ਪਹਿਲਾਂ ਰਿਫੈਂਡ, ਸਵਾ ਕੁ ਕੜਛੀ ਮੈਂ ਰਿਫੈਂਡ ਦੀ ਪਾਈ ਹੈ। ਤੇਲ ਵੀ ਪਾ ਸਕਦੇ ਹੋ ਤੁਸੀਂ, ਘਿਓ ਵੀ ਪਾ ਸਕਦੇ ਹੋ, ਜਿਹੜੀ ਤੁਹਾਡੀ ਇੱਛਾ ਉਹ ਤੁਸੀਂ ਪਾ ਸਕਦੇ ਹੋ, ਪਰ ਮੈਂ ਰਿਫੈਂਡ ਦੇ ਵਿੱਚ ਹੀ ਬਣਾਉਂਦੀ ਹਾਂ, ਮੈਨੂੰ ਰਿਫੈਂਡ ਦੇ ਵਿੱਚ ਵਧੀਆ ਲੱਗਦੇ ਜੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀਰਾ। ਰਿਫੈਂਡ ਜਦੋਂ ਆਪਣਾ ਗਰਮ ਹੋ ਗਿਆ, ਜੀਰਾ ਪਾਤਾ ਜੀ। ਜਦੋਂ ਜੀਰਾ ਭੁੰਨ ਗਿਆ, ਉਹ ਤੋਂ ਬਾਅਦ ਪਿਆਜ਼ ਅਤੇ ਆਲੂ ਆਪਾਂ ਚੀਰੇ ਸੀ, ਇਹ ਪਾਤੇ। ਇਕੱਠੇ ਪਾ ਲਿਆ ਕਰੋ ਜੀ, ਐਂ ਥੋੜ੍ਹਾ ਹੈਗਾ ਵੀ ਅੱਡ ਅੱਡ ਪਾਉਣੇ ਆ, ਪਹਿਲਾਂ ਪਿਆਜ਼ ਭੁੰਨਣੇ ਆ, ਬਾਅਦ 'ਚ ਆਲੂ। ਇਕੱਠੇ ਬਸ ਪਾ ਕੇ ਮਿਕਸ ਕਰਕੇ ਭੁੰਨ ਲਓ ਅਤੇ ਦੋ ਤਿੰਨ ਮਿੰਟ ਬਸ ਸੇਕ ਲਵਾ ਕੇ ਅਤੇ ਫਿਰ ਆਪਾਂ ਇਹਦੇ ਵਿੱਚ ਚੌਲ ਪਾਤੇ ਸੀ। ਅਤੇ ਚੌਲ ਆਪਾਂ ਪਾ ਕੇ ਅਤੇ ਫਿਰ ਇਹ 'ਚ ਪਾ ਦਾਂਗੇ ਆਪਾਂ ਦੁੱਗਣਾ ਪਾਣੀ। ਜਿਵੇਂ ਦੋ ਗਲਾਸ ਚੌਲਾਂ ਦੇ ਸੀ ਅਤੇ ਚਾਰ ਗਲਾਸ ਆਪਾਂ ਪਾਣੀ ਦੇ ਪਾ ਕੇ ਥੋੜ੍ਹਾ ਜਿਹਾ ਪਾ ਦਾਂਗੇ ਉੱਪਰ। ਅਤੇ ਆਹ ਦੇਖੋ ਜੀ, ਮੈਂ ਦੋ ਗਲਾਸ ਪਾ ਲਏ ਪਾਣੀ ਦੇ। ਅਤੇ ਦੋ ਗਲਾਸ ਪਾ ਕੇ ਆਪਾਂ ਪਾਣੀ ਦੇ ਸਾਰੇ ਚੌਲ ਜਿਹੜੇ ਵਿੱਚ ਆ ਡੱਬੇ ਦੇ ਵਿੱਚ, ਉਹ ਸਾਰੇ ਆਪਾਂ ਪਾ ਦਾਂਗੇ। ਅਤੇ ਪਾ ਕੇ ਫਿਰ ਆਪਾਂ ਹੋਰ ਪਾਣੀ ਤੀਜਾ ਗਲਾਸ ਫਿਰ ਪਾ ਲਾਂਗੇ। ਤਿੰਨ ਗਲਾਸ ਹੋ ਗਏ ਜੀ। ਅਤੇ ਹੁਣ ਮੈਂ ਚੌਥਾ ਗਲਾਸ ਹੋਰ ਪਾਉਂਗੀ ਪਾਣੀ ਦਾ। ਆਹ ਚਾਰ ਗਲਾਸ ਹੋ ਗਏ ਆਪਣੇ, ਅਤੇ ਥੋੜ੍ਹਾ ਜਿਹਾ ਮੈਂ ਪਾ ਦੂੰਗੀ ਉੱਪਰ ਪਾਣੀ। ਅਤੇ ਬਸ ਹੁਣ ਲੂਣ ਮਿਰਚ ਪਾ ਦਾਂਗੇ ਜੀ ਆਪਾਂ ਪਾ ਦਾਂਗੇ ਆਪਣੇ ਸਵਾਦ ਮੁਤਾਬਿਕ ਜਿੰਨੀ ਤੁਹਾਨੂੰ ਲੋੜ ਹੈ।
ਅਤੇ ਜੀ ਹੁਣ ਆਪਾਂ ਲੂਣ ਮਿਰਚ।
ਮੈਂ ਹਲਦੀ ਪਾ ਦਿੱਤੀ, ਮਿਰਚ ਅਤੇ ਨਮਕ, ਤਿੰਨੋਂ ਚੀਜ਼ਾਂ ਪਾਉਂਗੀ ਜੀ, ਕਿਉਂਕਿ ਚੌਲ ਤਾਂ ਦਹੀਂ ਨਾਲ ਵਧੀਆ ਟੇਸਟੀ ਸਵਾਦ ਲੱਗਦੇ ਨੇ, ਕਰਾਰਾ ਜਿਹਾ ਲੂਣ ਮਿਰਚ ਪਾਇਆ ਹੋਵੇ ਤਾਂ। ਅਤੇ ਆਪਾਂ ਇਹਨੂੰ ਕਰ ਦਾਂਗੇ ਮਿਕਸ। ਮਿਕਸ ਕਰਕੇ ਅਤੇ ਹੁਣ ਆਪਾਂ ਪਾ ਦਾ ਲਾ ਦਾਂਗੇ ਜੀ ਇਹਦਾ ਢੱਕਣ ਕੁੱਕਰ ਦਾ, ਅਤੇ ਦੋ ਸੀਟੀਆਂ ਲਵਾ ਕੇ ਅਤੇ ਆਪਣੇ ਚੌਲ ਹੋ ਜਾਣਗੇ ਰੈਡੀ।
ਤੇ ਜੀ ਹੁਣ ਆਪਾਂ ਦੁਪਹਿਰ ਦੀ ਬਣਾ ਲਏ ਦੁਪਹਿਰ ਦਾ ਖਾਣਾ, ਪੌਣੇ ਦੋ ਹੋ ਗਏ ਦੁਪਹਿਰ ਦੇ। ਤੇ ਆਪਾਂ ਬਣਾਏ ਆ ਜੀ ਅੱਜ ਚੌਲ, ਚੌਲ ਬਣਾਏ ਆ ਜੀ ਨਾ ਦੇਖੋ ਜੀ ਦਹੀਂ ਦੇ ਨਾਲ। ਤੇ ਤੁਸੀਂ ਵੀ ਸਰਵ ਕਰ ਲਓ ਜੀ। ਤੇ ਇਹ ਮੈਂ ਤਿੰਨ ਪਲੇਟਾਂ ਹੀ ਲਾਈਆਂ, ਮੇਰੀ, ਮੇਰੇ ਬੇਟੇ ਦੀ ਤੇ ਮੇਰੇ ਹਸਬੈਂਡ ਦੀ। ਮੇਰਾ ਬੇਟਾ ਹਜੇ ਸਕੂਲੋਂ ਨਹੀਂ ਆਇਆ, ਉਹ ਆਊਗਾ ਢਾਈ ਵਜੇ ਤੇ ਆਪਾਂ ਉਦੋਂ ਉਹਨੂੰ ਪਲੇਟ ਲਾ ਕੇ ਦੇਵਾਂਗੇ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮ ਗਰਮ ਚੌਲ। ਆਪਾਂ ਕਰਦੇ ਹਾਂ ਜੀ ਵੀਡੀਓ the and ਇੱਥੇ ਹੀ ਤੇ ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰਿਓ ਸਭ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਤੇ ਕਰਿਓ ਸ਼ੇਅਰ। ਤੇ ਮੌਜ ਪਿੰਡਾਂ ਦੀ ਤੇ ਤੁਹਾਨੂੰ ਪਤਾ ਹੀ ਹੈ ਚੈਨਲ ਦਾ ਨਾਮ। ਤੇ ਜਿਹੜੇ ਮੇਰੇ ਵੀਰ ਭਰਾ ਨਵੇਂ ਆਏ ਨੇ, ਭੈਣ ਭਰਾ, ਤੇ ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਜੀ, ਆਪਣੇ ਚੈਨਲ ਦਾ ਨਾਮ ਹੈਗਾ ਮੌਜ ਪਿੰਡਾਂ ਦੀ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਜੀ ਧੰਨਵਾਦ।